ਠੰਡ ਸੀ, ਬੜੇ ਠਰਿਓ, ਭੁੱਖ ਨਾਲ ਵੀ ਦੂਰੀ। ਟਿਕਾ ਨੂੰ ਕੋਈ ਜਗ੍ਹਾ ਲੱਭਣੀ ਸ਼ੁਰੂ ਕੀਤੀ। ਵੇਲਾ ਹੋ ਗਿਆ, ਰੋਟੀ ਖਾ ਕੇ ਸੌਣ ਲਈ ਦਰਵਾਜ਼ੇ ਲੋਕ ਬੰਦ ਕਰ ਦਿੱਤੇ। ਉਹ ਥੱਕਿਓ ਸੀ, ਠੰਡ ਨਾਲ ਠਰਿਓ ਸੀ, ਬਿਠਾਉਣ ਲਈ ਕੋਈ ਪ੍ਰਬੰਧ ਨਹੀਂ। ਬਾ ਕਲਪਦੇ ਪਿੰਡੋਂ ਬਾਹਰ ਚਲੇ। ਬਾਬੇ ਨੂੰ ਪਤਾ ਲੱਗਿਆ ਕਿ ਗੱਲ ਬੜੀ ਮਾੜੀ ਹੋਈ ਤੇ ਸਾਧੂ ਆਵੇ ਤੂੰ ਉਹਦੀ ਸੇਵਾ ਨਾ ਕਰੇ। ਕਬੀਰ ਸਿੰਘ ਕਰ ਸਾਧ ਨਾ ਸੇਵਿਆ ਹਰ ਕੀ ਪੂਜਾ ਨਾ, ਤੇ ਘਰ ਮਰ ਹਟ ਸਾਰ ਕੇ ਭੂਤ ਵਸੇ ਤਿਨ। ਉਹ ਤਾਂ ਸ਼ਮਸ਼ਾਨ ਭੂਮੀ ਆ ਕੇ ਭੂਤ ਰਹਿੰਦੇ ਜਿੱਥੇ ਆਏ ਸਾਧੂ ਦੀ ਸੇਵਾ ਨਹੀਂ। ਪਿੰਡ ਕਾਹਦਾ, ਨਗਰ ਕਾਹਦਾ, ਘਰ ਕਾਹਦਾ? ਕਹਿੰਦੇ ਇਹ ਘਰ ਤਾਂ ਮਹਾਂਪੁਰਖਾਂ ਲਈ ਹੈ। ਹੈਂ? ਕਹਿੰਦੇ ਆਪ ਨੂੰ ਪਹਿਲਾਂ ਇੱਥੇ ਆਉਣਾ ਸੀਗਾ। ਬੇਨਤੀ ਕਰਕੇ ਸੰਤਾਂ ਦਾ ਮਨ ਜਿੱਤਿਆ। ਉਹਨੂੰ ਧੀਰਜ ਲੰਗਰ ਤਿਆਰੀ ਨੂੰ ਮਾਤਾ ਨੂੰ ਕਿਹਾ। ਕਹਿੰਦੇ ਰਸੋਈ 'ਚ ਹੋਰ ਸਾਰਾ ਕੁਛ ਹੈਗਾ, ਸੁੱਕੀਆਂ ਲੱਕੜਾਂ ਹੈ ਨਹੀਂ ਬਾਲਣ ਲਈ, ਪ੍ਰਸ਼ਾਦਾ ਤਿਆਰ ਕਿਵੇਂ ਕਰੀਏ? ਬਾਬਾ ਜੀ ਕਹਿੰਦੇ ਇਹ ਗੱਲ ਦਾ ਫਿਕਰ ਨਾ ਕਰ ਮਾਤਾ, ਇਹ ਕੱਲ ਕੱਲ ਲੰਘ ਗਿਆ, ਇਹ ਸਮਾਂ ਨਹੀਂ ਮੁੜ ਕੇ ਮਿਲਣਾ। ਛੇਤੀ ਨਾਲ ਕੁਹਾੜਾ ਲੈ ਕੇ ਨਾ ਤੇ ਜਿਹੜੇ ਉਹ ਦਰਵਾਜ਼ੇ ਸੀ ਉਹ ਚੀਰ ਸਿੱਟੇ ਤੇ ਲੱਕੜਾਂ ਰਸੋਈ ਲਈ ਤਿਆਰ ਕਰ ਲਈ। ਅੰਗੀਠਾ ਮਚਾ ਕੇ ਸੰਤਾਂ ਨੂੰ ਧੂਣਾ ਲਾ ਕੇ ਬਸਤਰ ਵੀ ਛਕਾਏ, ਉਹਨਾਂ ਦੀ ਠੰਡ ਵੀ ਦੂਰ ਕੀਤੀ। ਇਸ ਤਰ੍ਹਾਂ ਪਿਆਰ ਨਾਲ ਸੇਵਾ ਕਰਕੇ ਲੰਗਰ ਛਕਾਇਆ ਤੇ ਉਹ ਆਰਾਮ ਨਾਲ ਵਿਚਾਰੇ ਸੁੱਤੇ। ਉਹ ਮੰਡਲੀ ਦੇ ਅਸੀਸਾਂ ਦੇ ਵੀ ਚਲੇ ਗਏ। ਤੇ ਜਿਹੜੇ ਮਾਤਾ ਨੇ ਕਿਹਾ ਵੀ ਆਹ ਕੀ ਕੀਤਾ? ਕਹਿੰਦੇ ਦਰਵਾਜ਼ੇ ਸਾਰੇ ਤੋੜਤੇ। ਕਹਿੰਦੇ ਦਰਵਾਜ਼ੇ ਤਾਂ ਫੇਰ ਲੱਗ ਜਾਣਗੇ, ਇਹ ਸੇਵਾ ਦਾ ਮੌਕਾ ਨਹੀਂ ਮਿਲਣਾ। ਰੋਜ਼ ਸੁਖਮਨੀ ਪੜ੍ਹਦੀ ਆ ਤੇ ਮਨ ਨੀ ਉੱਤੇ ਬਣਦੀ। ਸਾਧ ਸੇਵਾ ਵਡ ਭਾਗੀ ਪਾਈਐ, ਸਾਧ ਸੇਵਾ ਹਰ ਨਾਮ ਧਿਆਈਐ। ਆਪਣੀ ਮਾਤਾ ਦੀ ਬਾਬਾ ਸਾਹਿਬ ਬੇਦੀ ਨੇ ਅੱਖਾਂ ਖੋਲ ਦਿੱਤੀਆਂ, ਸੇਵਾ ਐਵੇਂ ਹੁੰਦੀ ਹੈ। ਹਾਂ।